ਜਿੱਥੇ ਜ਼ਿਆਦਾ ਨਸ਼ੇ ਦੀਆਂ ਸ਼ਿਕਾਇਤਾਂ ਨੇ, ਉਹਨਾਂ ਪਿੰਡਾਂ ਦੀ ਅਸੀਂ ਸਰਚ ਕਰ ਰਹੇ ਹਾਂ ਅਤੇ ਕੋਈ ਸਰਚ ਦੌਰਾਨ ਜੋ ਵੀ ਚੀਜ਼ ਸਾਹਮਣੇ ਆਉਂਦੀ ਹੈ, ਕੋਈ ਆਉਂਦੀ ਹੈ, ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਦੂਸਰਾ, ਜੋ ਬੰਦੇ ਨਸ਼ਾ ਕਰਦੇ ਨੇ, ਅਸੀਂ ਆ ਪਿੰਡ ਦੀ ਸੱਥ ਦੇ ਵਿੱਚ ਖੜ੍ਹ ਕੇ ਸਾਰਿਆਂ ਨੂੰ ਕੋਸ਼ਿਸ਼ ਕਰਦੇ ਹਾਂ ਕਿ ਉਹ ਆਪਣਾ ਨਸ਼ਾ ਛੱਡਣ, ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ, ਉਹ ਜਿਹੜਾ ਬੰਦਾ ਨਸ਼ਾ ਕਰਦਾ ਮਾੜਾ ਮੋਟਾ, ਉਹ ਜੇਕਰ ਸਾਡੀ ਮਦਦ ਨਾਲ ਜੇ ਉਹ ਨਸ਼ਾ ਛੱਡ ਸਕਦਾ, ਤਾਂ ਸਰਕਾਰ ਨੇ ਪੂਰੇ ਪ੍ਰਬੰਧ ਕੀਤੇ ਹੋਏ ਹਸਪੀਟਲਾਂ ਦੇ ਵਿੱਚ। ਉਹਨਾਂ ਨੂੰ ਵੀ ਅਸੀਂ ਪ੍ਰੇਰਿਤ ਕਰਦੇ ਹਾਂ ਵੀ ਨਸ਼ਾ ਛੱਡੋ ਤੇ ਆਪਣਾ ਜਿਹੜਾ ਸਰਕਾਰੀ ਇਲਾਜ ਕਰਾਓ, ਤਾਂ ਕਿ ਸਾਡਾ ਪੰਜਾਬ, ਮੇਰਾ ਥਾਣੇ ਦੇ ਪਿੰਡ ਜਿਹੜੇ ਆ, ਨਸ਼ਾ ਮੁਕਤ ਹੋ ਜਾਣ।
ਸਰ, ਜਿਹੜੇ ਨਸ਼ਾ ਕਰਦੇ ਉਹਨਾਂ ਦੇ ਵਾਸਤੇ ਕੀ ਉਹਨਾਂ ਨੂੰ ਲਿਜਾਇਆ ਜਾਊਗਾ?
ਉਹਨਾਂ ਨੂੰ, ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਅਸੀਂ ਪੰਚਾਇਤ ਪਿੰਡ ਦੇ ਸੱਥ ਦੇ ਵਿੱਚ ਲੋਕਾਂ ਨੂੰ ਇਕੱਠੇ ਕਰਕੇ ਪ੍ਰੇਰਦੇ ਹਾਂ ਵੀ ਜਿਹੜਾ ਵੀ ਨਸ਼ਾ ਕਰਦਾ, ਉਹ ਜਿਹੜਾ ਸਰਕਾਰੀ ਇਲਾਜ ਕਰਾਵੇ। ਤੇ ਅਸੀਂ ਵੱਧ ਤੋਂ ਵੱਧ ਸਾਡੀ ਕੋਸ਼ਿਸ਼ ਹੈ ਕਿ ਜੋ ਸਾਡੀ ਮਦਦ ਨਾਲ ਜਾਂ ਸਾਡੀ ਸਹਾਇਤਾ ਨਾਲ ਵੀ ਜੇ ਕੋਈ ਸਾਡੇ ਕਹਿਣ ਤੇ ਜਾ ਰਿਹਾ, ਅਸੀਂ ਉਹਨੂੰ ਵੀ ਨਾਲ ਲਿਜਾ ਕੇ ਜਿਹੜਾ ਉਹਦਾ ਇਲਾਜ ਚਾਲੂ ਕਰਾਵਾਂਗੇ।